ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਆਕਸੀਜਨ ਦੀ ਮਹੱਤਤਾ ਨੂੰ ਅਗਰ ਆਸਾਨੀ ਨਾਲ ਜਾਣਨਾ ਹੋਵੇ ਤਾਂ ਕਰੋਨਾ ਦੇ ਸਮੇਂ ਨੂੰ ਯਾਦ ਕਰ ਲਈਏ ਤਾਂ ਤੁਹਾਨੂੰ ਜਲਦੀ ਪਤਾ ਲੱਗ ਜਾਏਗਾ ਕਿ ਕਿੰਨੀ ਮਹੱਤਤਾ ਹੈ। ਤੇ ਆਕਸੀਜਨ ਦੇ ਨਾਲ ਨਾਲ ਜਿਹੜੀ ਵਾਤਾਵਰਨ ਦੀ ਗੱਲ ਜਾਂ ਪੇੜਾਂ ਦੀ, ਦਰਖਤਾਂ ਦੀ ਗੱਲ ਕਰ ਲਈਏ, ਕਿਉਂਕਿ ਸਭ ਤੋਂ ਜੇ ਆਪਾਂ ਕਹਿ ਦਈਏ ਪੇੜ ਲਾਉਣੇ ਜ਼ਿਆਦਾ ਜ਼ਰੂਰੀ ਹੈ। ਵਾਤਾਵਰਨ ਪ੍ਰੇਮੀਆਂ ਵੱਲੋਂ ਵੀ ਲਗਾਤਾਰ ਕਿਹਾ ਜਾਂਦਾ, NGT ਵੱਲੋਂ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ ਕਿ ਤੁਸੀਂ ਦਰਖਤਾਂ ਨੂੰ ਪੱਟਣਾ ਨਹੀਂ, ਖਾਸ ਕਰ ਹਰੇ ਦਰਖਤਾਂ ਨੂੰ ਤਾਂ ਬਿਲਕੁਲ ਨਹੀਂ ਪੱਟਣਾ। ਇਹਨਾਂ ਨੇ ਇਹਨਾਂ ਚੀਜ਼ਾਂ ਦਾ ਗਿਆਨ ਦੇਣਾ ਹੁੰਦਾ ਐਜੂਕੇਸ਼ਨ ਅਦਾਰੇ, ਜੇ ਉਹੀ ਇਹ ਦਰਖਤਾਂ ਨੂੰ ਪੱਟ ਦੇਣ। ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜੇ ਬਠਿੰਡਾ ਦਾ ਮਾਲ ਰੋਡ ਤੇ ਜਿਹੜਾ ਗਰਲ ਸਕੂਲ ਆ, ਉੱਥੇ ਮੋਟੇ ਜਿਹੜੇ 6 ਦਰਖਤ ਆ ਹਰੇ ਭਰੇ, ਤੁਹਾਨੂੰ ਤਸਵੀਰਾਂ 'ਚ ਨਾਲ ਦੀ ਨਾਲ ਨਜ਼ਰ ਆ ਰਹੇ ਨੇ, ਉਹ 6 ਦਰਖਤਾਂ ਨੂੰ ਕੱਟ ਦਿੱਤਾ ਗਿਆ। ਜਦੋਂ ਪ੍ਰਿੰਸੀਪਲ ਨਾਲ ਇਸ ਮਾਮਲੇ ਵਿੱਚ ਗੱਲਬਾਤ ਕੀਤੀ ਤਾਂ ਉਹਨਾਂ ਨੇ ਪਹਿਲਾਂ ਤਾਂ ਕਿਹਾ ਕਿ ਅਸੀਂ ਵਣ ਵਿਭਾਗ ਤੋਂ ਪ੍ਰਵਾਨਗੀ ਲਈ ਹੈ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਵਣ ਵਿਭਾਗ ਦੇ ਅਧਿਕਾਰੀਆਂ ਨਾਲ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਕਿ ਪ੍ਰਵਾਨਗੀ ਨਹੀਂ ਦਿੱਤੀ, ਤੇ ਫਿਰ ਉਹਨਾਂ ਨੇ ਕਿਹਾ ਕਿ ਅਸੀਂ DO ਤੋਂ ਬਠਿੰਡਾ ਤੋਂ ਪ੍ਰਵਾਨਗੀ ਲਈ ਹੋਈ ਆ। ਵਣ ਵਿਭਾਗ ਨੇ ਕਿਹਾ ਕਿ ਕੋਈ ਵੀ ਹਰੇ ਭਰੇ ਜਿਹੜੇ ਦਰਖਤ ਆ ਅਗਰ ਕੋਈ ਕੱਟਣੇ ਆ ਤਾਂ ਉਹਨਾਂ ਦੀ ਮਨਜ਼ੂਰੀ ਲੈਣੀ ਪੈਂਦੀ ਆ, ਤੇ ਉਹਨਾਂ ਨੇ ਆਪਣੀ ਪੱਤਰ ਵਿੱਚ ਜੋ ਉਹਨਾਂ ਨੇ ਜਾਰੀ ਕੀਤਾ, ਕਿਉਂਕਿ ਅਸੈਸਮੈਂਟ ਲਾ ਕੇ ਕੋਈ ਦੱਸ ਸਕਦੇ, ਤੇ ਉਹਨਾਂ ਨੇ ਸਕੂਲ ਨੂੰ ਅਸੈਸਮੈਂਟ ਵਾਲਾ ਲਾ ਕੇ ਦੱਸ ਦਿੱਤਾ ਕਿ ਇੰਨੇ ਦੇ ਬਣਦੇ ਨੇ, ਪਰ ਨਾਲ ਉਸੇ ਹੀ ਪੱਤਰ ਤੇ ਉਹਨਾਂ ਨੇ ਖਾਸ ਹਦਾਇਤ ਵਿੱਚ ਲਿਖੀ ਕਿ ਅਸੀਂ ਤੁਹਾਨੂੰ ਕੱਟਣ ਦੇ ਨਾ ਹੀ ਅਸੀਂ ਕੱਟਣ ਦੇ ਸਲਾਹ ਦਿੰਨੇ ਆ, ਕਿਉਂਕਿ ਕੱਟਣ ਦੇ ਜੇ ਤੁਸੀਂ ਆਪਣੇ ਸੀਨੀਅਰ ਅਧਿਕਾਰੀਆਂ ਤੋਂ ਮਨਜ਼ੂਰੀ ਲੈਣੀ ਆ। ਜਦੋਂ ਇਸ ਸੰਬੰਧ ਵਿੱਚ DO Bathinda Shivpal Goyal ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ, ਤੇ ਬਾਅਦ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਇਸ ਮਾਮਲੇ ਵਿੱਚ ਗੱਲ ਕੀਤੀ, ਉਹਨਾਂ ਨੇ DO Bathinda ਨਾਲ ਫੋਨ ਰਾਹੀਂ ਗੱਲਬਾਤ ਕੀਤੀ ਤੇ DO ਨੇ ਕਿਹਾ ਕਿ ਉਹ ਡੇਂਜਰ ਜ਼ੋਨ ਦੇ ਵਿੱਚ ਸੀ, ਇਸ ਲਈ ਕੱਟ ਦਿੱਤੇ ਗਏ। ਪ੍ਰਿੰਸੀਪਲ ਨੇ ਵੀ ਇਸ ਮਾਮਲੇ 'ਚ ਕਿਹਾ ਕਿ ਜਿਹੜੇ ਦਰਖਤ ਆ ਉਹ ਸੁੱਕੇ ਹੋਏ ਸੀ ਤੇ ਖਰਾਬ ਸੀ, ਡੇਂਜਰ ਜ਼ੋਨ ਸੀ, ਪਰ ਤੁਹਾਨੂੰ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਸਕਦੇ ਆ ਵੀ ਕੋਈ ਵੀ ਦਰਖਤ ਉਹਨਾਂ 'ਚੋਂ ਸੁੱਕਿਆ ਨਹੀਂ ਸੀ, ਬਿਲਕੁਲ ਹਰੇ ਭਰੇ ਤੇ ਮੋਟੇ ਦਰਖਤ ਸੀ। ਵਾਤਾਵਰਨ ਪ੍ਰੇਮੀਆਂ ਵੱਲੋਂ ਵੀ ਲਗਾਤਾਰ ਜਿਹੜੇ ਦਰਖਤ ਲਾਏ ਜਾਂਦੇ ਆ ਤੇ ਸਰਕਾਰ ਵੱਲੋਂ ਵੀ, NGT ਵੱਲੋਂ ਵੀ ਹਦਾਇਤਾਂ ਹੁੰਦੀਆਂ ਨੇ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ, ਹਰੇ ਦਰਖਤਾਂ ਨੂੰ ਨਹੀਂ ਕੱਟਣਾ, ਪਰ ਜਿਹੜਾ ਐਜੂਕੇਸ਼ਨ ਅਦਾਰਾ ਉਹ ਤੇ DO ਆ, ਖਾਸ ਕਰ ਪ੍ਰਿੰਸੀਪਲ ਨੇ ਕਿਹਾ ਕਿ DO ਵੱਲੋਂ ਸਾਨੂੰ ਹੁਕਮ ਦਿੱਤੇ ਗਏ ਤੇ ਤਾਂ ਇਹ ਦਰਖਤ ਕੱਟੇ ਗਏ ਆ। ਜਿਸ ਦੇ ਸੰਬੰਧ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਨੇ ਨਾਲ ਇਹ ਵੀ ਗੱਲ ਕਹੀ ਕਿ ਅਗਰ ਉਹਨਾਂ 'ਚ ਕੋਈ ਕਮੀ ਪਾਈ ਗਈ, ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੇ ਕੋਈ ਕਮੀ ਪਾਈ ਗਈ ਤਾਂ ਜ਼ਰੂਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਬਠਿੰਡਾ ਦੇ DO Shivpal Goyal, ਉਹਨਾਂ ਦਾ ਜਿਹੜਾ ਵਿਵਾਦਾਂ ਨਾਲ ਗੂੜਾ ਰਿਸ਼ਤਾ ਹੈ, ਚਾਹੇ ਉਹ ਸਕੂਲਾਂ ਵਿੱਚ ਛੁੱਟੀ ਕਰਨ ਦੇ ਮਾਮਲੇ ਵਿੱਚ ਵੀ ਪਿਛਲੇ ਦਿਨੀ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਚਿੱਠੀ ਜਾਰੀ ਕੀਤੀ ਗਈ ਸੀ, ਕਿਉਂਕਿ ਮੌੜ ਵਿਖੇ ਆਮ ਆਦਮੀ ਪਾਰਟੀ ਦੀ ਰੈਲੀ ਸੀ ਤੇ DO ਵੱਲੋਂ ਫੋਰਸ ਠਹਿਰਾਉਣ ਨੂੰ ਲੈ ਕੇ ਸਕੂਲਾਂ ਵਿੱਚ ਛੁੱਟੀ ਕਰ ਦਿੱਤੀ ਗਈ ਸੀ। ਸਕੂਲਾਂ ਦੇ ਬੱਚਿਆਂ ਦੀ ਤੇ ਮਾਪਿਆਂ ਦੀ ਤੇ ਟੀਚਰਾਂ ਦੀ ਮਿਲਣੀ ਸੀ, ਪਰ ਉਸ ਦੇ ਸਬੰਧ ਵਿੱਚ ਵੀ ਉਹਨਾਂ ਨੇ ਫਿਰ ਛੁੱਟੀ ਕਰ ਦਿੱਤੀ। ਤੇ ਜੇ ਦੂਸਰੇ ਪਾਸੇ ਲਗਾਤਾਰ ਹੋਰ ਵੀ ਕਈ ਜਿਹੜੇ ਜਾਲੀ ਸਰਟੀਫਿਕੇਟ ਨੂੰ ਲੈ ਕੇ ਵੀ DEO Bathinda ਤੇ ਆਰੋਪ ਲੱਗਦੇ ਰਹੇ ਆ, ਭਾਵੇਂ ਕਿ ਇਸ ਮਾਮਲੇ ਵਿੱਚ ਨਵੀਂ ਚਿੱਠੀ ਵੀ ਜਾਰੀ ਹੋਈ ਆ। BC Gupta ਜਿਹੜੇ ਸਾਬਕਾ ਜੱਜ ਨੇ, ਉਹਨਾਂ ਨੂੰ ਨਿਯੁਕਤ ਕਰਕੇ ਮਾਮਲੇ ਦੀ ਜਾਂਚ ਕੀਤੀ ਗਈ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਜਿਹੜੇ ਇਹ ਦਰਖਤ ਆਏ ਹੋਏ ਆ, ਜਿਹੜੇ ਹਰੇ ਭਰੇ ਦਰਖਤ ਆ, ਇਸ ਦੇ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਕੀ ਕਾਰਵਾਈ ਕਰਦੇ ਨੇ, ਡਿਪਟੀ ਕਮਿਸ਼ਨਰ ਬਠਿੰਡਾ ਦਾ ਇਸ ਮਾਮਲੇ ਵਿੱਚ ਕੀ ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ ਤੇ ਵਣ ਵਿਭਾਗ ਦੇ ਅਫਸਰਾਂ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਨਾਮ ਤੇ ਕੀ ਪੋਸਟ ਆਪਣੇ ਸਕੂਲ ਦੇ?
ਸਰ, ਮੇਰਾ ਨਾਮ ਹੈ ਕੁਲਵਿੰਦਰ ਸਿੰਘ, ਐਜ਼ ਅ ਪ੍ਰਿੰਸੀਪਲ ਮੈਂ ਸਕੂਲ ਦੇ ਵਿੱਚ ਇੱਥੇ ਮੌਜੂਦ।
ਸਰ, ਤੁਹਾਡੇ ਸਕੂਲ 'ਚ ਦਰਖਤ ਕੱਟੇ ਗਏ ਆ, ਉਹਨਾਂ ਦੀ ਪਰਮਿਸ਼ਨ ਹੈ ਕਿਸ ਤੋਂ ਲਈ ਗਈ ਹੈ?
ਸਰ, ਐਕਚੁਅਲ ਦੇ ਵਿੱਚ ਵਿਭਾਗ ਵੱਲੋਂ, ਸਿੱਖਿਆ ਮਹਿਕਮੇ ਵੱਲੋਂ ਇੱਕ SOPs ਜਾਰੀ ਕੀਤੀਆਂ ਗਈਆਂ। ਉਹਦੇ ਵਿੱਚ ਇੱਕ SOP ਦੇ ਵਿੱਚ ਜੇ ਸਕੂਲ ਦੇ ਵਿੱਚ ਕੋਈ ਦਰਖਤ ਇਸ ਤਰੀਕੇ ਨਾਲ ਸਿਉਂਕ ਵਾਲਾ ਜਾਂ ਸੁੱਕਾ ਜਾਂ ਡੇਂਜਰ ਜ਼ੋਨ ਦੇ ਵਿੱਚ ਹੈ, ਜਿੱਥੇ ਕਿ ਬੱਚਿਆਂ ਨੂੰ ਵੀ ਐਂ ਲੱਗਦਾ ਕਿ ਕੋਈ ਦਿੱਕਤ ਆ ਸਕਦੀ ਹੈ, ਉਹਨਾਂ ਨੂੰ ਕਟਾਉਣ ਸੰਬੰਧੀ ਪ੍ਰੋਪਰ ਪ੍ਰੋਸੀਜਰ ਦਿੱਤਾ ਗਿਆ। ਉਸ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਸਿੱਖਿਆ ਮਹਿਕਮੇ ਨੂੰ ਲਿਖਿਆ, DEO ਸਾਹਿਬ ਨੂੰ। DEO ਸਾਹਿਬ ਤੋਂ ਫਿਰ ਉਹ ਜੰਗਲਾਤ ਵਿਭਾਗ ਕੋਲ ਚਲੀ ਗਈ ਚਿੱਠੀ। ਜੰਗਲਾਤ ਵਿਭਾਗ ਵੱਲੋਂ ਜੀ ਪ੍ਰੋਪਰ ਉਹਦੀ ਅਸੈਸਮੈਂਟ ਹੁੰਦੀ ਹੈ, ਦਰਖਤ ਦੇਖੇ ਜਾਂਦੇ ਹੈ। ਉਸ ਤੋਂ ਬਾਅਦ ਉਹ ਫਿਰ ਅਸੈਸਮੈਂਟ ਲਾ ਕੇ DEO ਸਾਹਿਬ ਨੂੰ ਉਹਨਾਂ ਨੇ ਚਿੱਠੀ ਭੇਜੀ, ਜਿਸ ਦੇ ਤਹਿਤ ਅਸੀਂ ਪੇਪਰ ਦੇ ਵਿੱਚ ਵੀ, ਰੋਜ਼ਾਨਾ ਅਜੀਤ ਦੇ ਵਿੱਚ ਵੀ ਅਸੀਂ ਇਸ ਸੰਬੰਧੀ ਐਡ ਦਿੱਤੀ। ਉਸ ਤੋਂ ਬਾਅਦ ਹੀ ਅਸੀਂ ਪੰਜਾਬੀ ਦੇ ਵਿੱਚ ਵੀ ਦਿੱਤੀ ਤੇ ਉਸ ਤੋਂ ਬਾਅਦ ਹੀ ਅਸੀਂ ਇਹ ਮਤਲਬ ਇਹਨਾਂ ਨੂੰ ਕਟਵਾਇਆ ਜਿਹੜੇ ਜਿੱਥੇ ਜਿਹੜੇ ਡੇਂਜਰ ਜ਼ੋਨ ਸੀਗੇ।
ਕਿੰਨੇ ਦਰਖਤ ਸੀ ਗੱਲ ਕਰੀਏ?
ਸਰ, ਸਾਡੇ ਕੋਲੇ 6 ਦਰਖਤਾਂ ਦੀ ਪ੍ਰਵਾਨਗੀ ਆਈ ਜੀ, ਉਹਦਾ ਅਸੈਸਮੈਂਟ ਲਾਇਆ ਗਿਆ ਉਹਨਾਂ ਵੱਲੋਂ, ਜੰਗਲਾਤ ਮਹਿਕਮੇ ਵੱਲੋਂ।
ਪਰਮਿਸ਼ਨ ਦੀ ਗੱਲ ਕਰੀਏ, ਪਰਮਿਸ਼ਨ ਕਿਹੜੇ ਮਹਿਕਮੇ ਨੂੰ ਪਰਮਿਸ਼ਨ ਆਈ ਹੈ?
ਹਾਂਜੀ, 6 ਦਰਖਤਾਂ।
ਪਰਮਿਸ਼ਨ ਕੱਟਣ ਦੀ ਕਿਹਨੇ ਦਿੱਤੀ?
ਜੰਗਲਾਤ ਮਹਿਕਮੇ ਨੇ ਦਿੱਤੀ ਹੈ। ਜੰਗਲਾਤ ਮਹਿਕਮੇ ਤੋਂ ਬਾਅਦ DEO ਸਾਹਿਬ ਕੋਲੇ ਆਈ ਚਿੱਠੀ, ਉਹ DEO ਸਾਹਿਬ ਤੋਂ ਐਂਡੋਰਸ ਹੋ ਕੇ ਸਾਨੂੰ ਸਕੂਲ ਨੂੰ ਦਿੱਤੀ ਗਈ।
ਉਹਦੇ 'ਚ ਕਿੰਨੇ ਸੁੱਕੇ ਸੀਗੇ, ਕਿੰਨੇ ਹਰੇ ਸੀਗੇ?
ਸਰ, ਉਹਦੇ ਵਿੱਚ 6 ਦਰਖਤ ਸੀਗੇ, ਜਿਹੜੇ 6 ਦਰਖਤਾਂ ਦੇ ਵਿੱਚੋਂ ਜਿਹੜੇ ਡੇਂਜਰ ਜ਼ੋਨ ਸੀ, ਸਿਉਂਕ ਖਾਧੀ ਵੀ ਸੀਗੀ। ਇੱਕ ਸੁੱਕਾ ਦਰਖਤ ਸੀਗਾ ਬਿਲਕੁਲ ਹੀ, ਜਿਹੜਾ ਸਾਹਮਣੇ ਗੇਟ ਤੇ ਸੀਗਾ, ਜਿਹਦੀ ਪਹਿਲਾਂ ਵੀ ਪ੍ਰਵਾਨਗੀ ਆ ਚੁੱਕੀ ਹੈ, ਬਟ ਉਹ ਕਿਸੇ ਕਾਰਨ ਕਰਕੇ ਉਦੋਂ ਉਹ ਠੇਕੇਦਾਰ ਕੋਈ ਵੀ ਆਇਆ ਨਹੀਂਗਾ ਉਹਨੂੰ ਲੈਣ ਵਾਸਤੇ।
ਜੰਗਲਾਤ ਵਿਭਾਗ ਨੇ ਕਿਹਾ ਜੀ ਵੀ ਅਸੀਂ ਕੱਟਣ ਦੀ ਪਰਮਿਸ਼ਨ ਨਹੀਂ ਦੇ ਸਕਦੇ। ਅਸੀਂ ਪੁੱਛਿਆ ਪਰਮਿਸ਼ਨ ਕੱਟਣ ਦੀ ਕਿਹਨੇ ਦਿੱਤੀ, ਉਹਨਾਂ ਨੇ ਅਸੈਸਮੈਂਟ
ਅਸੈਸਮੈਂਟ ਦਿੱਤੀ ਸਰ। ਉਹ ਅਸੈਸਮੈਂਟ ਮਾਨਯੋਗ DEO ਸਾਹਿਬ ਵੱਲੋਂ ਸਾਨੂੰ ਚਿੱਠੀ ਆਈ ਹੈ ਕਿ ਉਸ ਚਿੱਠੀ ਦੇ ਪੱਤਰ ਅਨੁਸਾਰ ਕਾਰਵਾਈ ਕੀਤੀ ਜਾਵੇ।
DEO secondary ਜਾਂ Shivpal ਜੀ।
DEO secondary sir. ਹਾਂਜੀ ਸਰ।
ਮੈਂ ਤੇਜਿੰਦਰ ਸਿੰਘ, ਬਾਣੀ ਅਫਸਰ ਬਠਿੰਡਾ।
ਇੱਕ ਸਰ, ਗਰਲ ਸਕੂਲ ਵੱਲੋਂ ਦਰਖਤ ਕੱਟੇ ਗਏ ਆ, ਉਹਨਾਂ ਨੇ ਕਿਹਾ ਕਿ ਅਸੀਂ ਵਣ ਵਿਭਾਗ ਤੋਂ ਪਰਮਿਸ਼ਨ ਲਈ ਹੈ, ਕੀ ਹੈ ਟੈਕਨੀਕਲ?
ਜਿਹੜਾ ਗਰਲ ਸਕੂਲ ਵੱਲੋਂ ਜਿਹੜਾ ਪਰਮਿਸ਼ਨ ਦੀ ਗੱਲ ਕਰਦੇ ਆ, ਮਹਿਕਮਾ ਕਿਤੇ ਵੀ ਹਰੇ ਰੁੱਖ ਕਟਾਉਣ ਜਾਂ ਸੁੱਕੇ ਕਟਾਉਣ ਦੀ ਪ੍ਰਵਾਨਗੀ ਨਹੀਂ ਦਿੰਦਾ।
ਕਿੰਨੇ ਦਰਖਤ ਕੱਟੇ ਗਏ ਨੇ?
ਇਕੱਲਾ ਵਣ ਵਿਭਾਗ ਵੱਲੋਂ ਉਹਨਾਂ ਰੁੱਖਾਂ ਦੀ ਅਸੈਸਮੈਂਟ ਕੀਮਤ ਦੱਸੀ ਜਾਂਦੀ ਹੈ, ਇਹਦੀ ਉਹਦੀ ਮੇਅਰਮੈਂਟ ਕਰਕੇ ਵੀ ਉਹਦੀ ਇੰਨੀ ਕੀਮਤ ਹੈਗੀ। ਮਹਿਕਮਾ ਦੀ ਰੁੱਖ ਕਟਾਉਣ ਦੀ ਪ੍ਰਵਾਨਗੀ ਉਹਨਾਂ ਨੇ ਆਪਦੇ ਸੀਨੀਅਰ ਅਫਸਰਾਂ ਤੋਂ ਲੈਣੀ ਹੁੰਦੀ ਰੁੱਖ ਕਟਾਉਣ ਵਾਸਤੇ।
ਕਿੰਨੇ ਦਰਖਤ ਆ ਜਿਨ੍ਹਾਂ ਦੀ ਅਸੈਸਮੈਂਟ ਹੋਈ?
ਉਹਨਾਂ ਦੇ 6 ਰੁੱਖ ਹੈਗੇ।
ਜਿਹੜੇ ਉਹਨਾਂ ਨੇ ਅਸੈਸਮੈਂਟ ਕੀਤੀ ਹੈ ਇਸ ਵਿਭਾਗ ਵੱਲੋਂ, 6 ਰੁੱਖਾਂ ਦੀ ਕੀਤੀ ਗਈ।
ਹਰੇ ਭਰੇ ਦਰਖਤਾਂ ਦੀ ਹੋ ਸਕਦੀ ਪ੍ਰਵਾਨਗੀ ਇਸ ਤਰ੍ਹਾਂ?
ਨਹੀਂ, ਬਸ ਇਹ ਇਕੱਲੀ ਅਸੈਸਮੈਂਟ ਹੀ ਲਾਉਣੇ ਆ ਰੁੱਖਾਂ ਦੀ, ਇਕੱਲੇ ਕੀਮਤ ਨਹੀਂ ਲਾਉਂਦੇ, ਇਕੱਲੀ ਕੀਮਤ ਹੀ ਲਗਾ ਕੇ ਦੱਸੀ ਜਾਂਦੀ। ਹਰੇ ਰੁੱਖ ਕਟਾਉਣ ਦੀ ਪ੍ਰਵਾਨਗੀ ਦਿੱਤੀ, ਜਿਹੜੇ ਉਹਨਾਂ ਨੂੰ ਲੈਟਰ ਵੀ ਵਣ ਮੰਡਲ ਅਫਸਰ ਤੋਂ ਕੀਮਤ ਲਵਾ ਕੇ ਦਿੱਤੀ ਹੈ, ਉਹ 'ਚ ਬਕਾਇਦਾ ਲਿਖ ਕੇ ਦਿੱਤਾ ਹੋਇਆ ਸਾਡਾ ਵੀ ਹਰੇ ਰੁੱਖ ਕਟਾਉਣ ਦੀ ਮੈਂ ਕਿਹਾ ਪ੍ਰਵਾਨਗੀ ਨਹੀਂ ਦਿੰਦਾ।
ਇਹ ਹੁਣੇ ਤੁਸੀਂ ਮੈਨੂੰ ਨੋਟਿਸ ਵਿੱਚ ਲਿਆਇਆ ਹੈ ਕਿ ਉੱਥੇ ਪੇੜ ਕੱਟੇ ਗਏ ਨੇ ਤੇ DEO ਸਾਹਿਬ ਜਿਹੜੇ ਹੈਗੇ ਉਹ ਕਹਿ ਰਹੇ ਸੀਗੇ ਕਿ ਉੱਥੇ ਖਦਸ਼ਾ ਸੀਗਾ ਕਿ ਉਹ ਪੇੜ ਗਿਰ ਸਕਦੇ ਆ ਤਾਂ ਉਹਦਾ ਨੁਕਸਾਨ ਹੋ ਸਕਦਾ ਹੈ। ਤੇ ਇਹਦੀ ਇੱਕ ਵਾਰੀ ਮੈਂ DEO ਸਾਹਿਬ ਤੋਂ ਵੀ ਤੇ ਇੱਕ ਵਾਰੀ DFO ਸਾਹਿਬ ਤੋਂ ਵੀ ਰਿਪੋਰਟ ਲੈ ਕੇ ਜਿਹੜੀ ਬਾਅਦ ਵਿੱਚ ਜੇ ਕੋਈ ਗਲਤੀ ਹੋਏਗੀ ਤਾਂ ਉਹਦੀ ਰਿਸਪੌਂਸਿਬਿਲਿਟੀ।
ਕੱਟ ਸਕਦੇ ਜੀ ਵੈਸੇ ਜੀ ਆਪਾਂ ਗੱਲ ਕਰੀਏ ਵੀ ਉਸ ਤਰ੍ਹਾਂ ਦਾ ਕੋਈ ਹਾਲ?
ਦੇਖੋ, ਜੇ ਤੇ ਖਤਰਾ ਹੈ ਤੇ ਮਤਲਬ ਨੁਕਸਾਨ ਹੋ ਸਕਦਾ ਹੈ ਜਾਂ ਫਿਰ ਕਿਸੇ ਦੀ ਜਾਨ ਸਕਦੀ ਹੈ, ਫਿਰ ਤਾਂ ਕੱਟ ਸਕਦੇ ਹੈ, ਫਿਰ ਉਹਦੇ ਵਿੱਚ ਤਾਂ ਕੋਈ ਇਤਰਾਜ਼ ਨਹੀਂ ਹੈ। ਪਰ ਉਹਦੀ ਵੀ ਪਰਮਿਸ਼ਨ ਦੀ ਵੀ ਜੇ ਕੋਈ ਖਰਾਬ ਹੋਵੇ ਤਾਂ ਉਹਦੇ ਲਈ ਸੈਪਰੇਟ ਕੋਈ ਪਰਮਿਸ਼ਨ ਦੀ ਲੋੜ ਵੀ ਨਹੀਂ ਹੁੰਦੀ ਹੈ। ਜੇ ਆਪਣਾ ਆਫੀਸ਼ੀਅਲ ਹੋਵੇ, ਸਿਰਫ ਉਹਦੀ ਰੇਟਸ ਆਪਾਂ ਜਿਹੜਾ ਹੈਗਾ ਉਹ DFO ਤੋਂ ਫਿਕਸ ਕਰਵਾ ਦਿੰਦੇ ਹਾਂ। ਤੇ ਮੈਂ ਇੱਕ ਵਾਰੀ ਦੇਖ ਲੈਣਾ, DFO ਸਾਹਿਬ ਤੋਂ ਵੀ ਰਿਪੋਰਟ ਲੈ ਲੈਣਾ।